ਸਰਸਾ ਨਦੀ ਤੇ ਜਦੋਂ ਪਰਿਵਾਰ ਵਿਛੋੜਾ ਪੈਂਦਾ ਨਾ, ਮਾਤਾ ਸਾਹਿਬ ਕੌਰ ਜੀ ਤੇ ਮਾਤਾ ਸੁੰਦਰੀ ਜੀ, ਉਹ ਕੁਝ ਸਿੰਘਾਂ ਸਮੇਤ ਭਾਈ ਮਨੀ ਸਿੰਘ ਜੀ ਦੇ ਨਾਲ ਉਹ ਦਿੱਲੀ ਵੱਲ ਨੂੰ ਹੋ ਤੁਰੇ ਤੇ ਦਸਵੇਂ ਪਿਤਾ ਜੀ ਤੇ ਨਾਲ ਉਹਨਾਂ ਦੇ ਵੱਡੇ ਸਾਹਿਬਜ਼ਾਦੇ ਦੋਨੇ ਤੇ ਨਾਲ ਪੰਜ ਪਿਆਰੇ ਸਾਹਿਬਾਨ, ਉਹ ਚਮਕੌਰ ਦੀ ਗੜ੍ਹੀ ਵੱਲ ਨੂੰ ਹੋ ਤੁਰੇ। ਤੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ, ਉਹ ਜਦੋਂ ਕੁੰਮਾ ਮਸ਼ਕੀ ਦੇ ਘਰ ਰਾਤ ਠਹਿਰਦੇ ਆ ਨਾ, ਸਵੇਰ ਨੂੰ ਜਦੋਂ ਉੱਥੋਂ ਚਾਲੇ ਪਾਉਣ ਲੱਗਦੇ ਆ, ਉਦੋਂ ਬਾਬਾ ਜੀ, ਬਾਬਾ ਫਤਿਹ ਸਿੰਘ ਜੀ, ਉਦੋਂ ਉਹਨਾਂ ਨੂੰ ਕੀ ਪੁੱਛਦੇ ਆ, ਉਸ ਵੇਲੇ ਦਾ ਥੋੜ੍ਹਾ ਜਿਹਾ ਵਰਣਨ ਕਰਨ ਲੱਗੇ ਆ। ਥੋੜ੍ਹਾ ਧਿਆਨ ਦੇ ਕੇ ਆਪਣੇ ਸਵਾਸ ਲੇਖੇ ਵਿੱਚ ਲਾਓ ਜੀ।
ਛੋਟੇ ਲਾਲ ਦੋ ਪਿਆਰੇ ਵਿਛੜੇ ਸਰਸਾ ਦੇ ਕਿਨਾਰੇ। ਛੋਟੇ ਲਾਲ
ਦੋ ਪਿਆਰੇ ਵਿਛੜੇ ਸਰਸਾ ਦੇ ਕਿਨਾਰੇ।
ਛੋਟੇ ਲਾਲ ਦੋ ਪਿਆਰੇ ਵਿਛੜੇ ਸਰਸਾ ਦੇ ਕਿਨਾਰੇ।
ਛੋਟੇ ਲਾਲ ਦੋ ਪਿਆਰੇ ਵਿਛੜੇ ਸਰਸਾ ਦੇ ਕਿਨਾਰੇ।
ਕਲਗੀਧਰ ਦੇ ਦੁਲਾਰੇ ਚਮਕੇ ਚਿਹਰਿਆਂ ਤੇ ਨੂਰ, ਮਾਂ ਨੂੰ ਪੁੱਛਦੇ ਦਾਦੀ ਜੀ ਘਰ ਹੁਣ ਕਿਤਨੀ ਕੁ ਦੂਰ। ਪੁੱਛਦੇ ਦਾਦੀ ਜੀ ਘਰ ਹੁਣ ਕਿਤਨੀ ਕੁ ਦੂਰ, ਮਾਂ ਨੂੰ ਪੁੱਛਦੇ। ਲਾ ਕੇ ਸੀਨੇ ਦੇ ਨਾਲ ਮਾਤਾ ਕਹਿੰਦੀ ਸੁਣੋ ਲਾਲ, ਲਾ ਕੇ
ਸੀਨੇ ਦੇ ਨਾਲ ਮਾਤਾ ਕਹਿੰਦੀ ਸੁਣੋ ਲਾਲ।
ਲਾ ਕੇ ਸੀਨੇ ਦੇ ਨਾਲ ਮਾਤਾ ਕਹਿੰਦੀ ਸੁਣੋ ਲਾਲ, ਲਾ ਕੇ
ਸੀਨੇ ਦੇ ਨਾਲ ਮਾਤਾ ਕਹਿੰਦੀ ਸੁਣੋ ਲਾਲ।
ਛੱਡੋ ਘਰ ਦਾ ਖਿਆਲ, ਪਿੱਛਾ ਦੂਰ ਅੱਗਾ ਨੇੜ, ਦਾਦੀ ਕਹਿੰਦੀ ਬੱਚਿਓ ਵਰ ਗਿਆ ਭਾਣੇ ਦਾ ਗੇੜ, ਦਾਦੀ ਕਹਿੰਦੀ ਬੱਚਿਓ ਵਰ ਗਿਆ ਭਾਣੇ ਦਾ ਗੇੜ।